ਖੇਤੀ ਕਾਨੂੰਨਾਂ ਖਿਲਾਫ ਪੰਜਾਬ ਦੇ ਵਿੱਚ ਲਗਾਤਾਰ ਬੀਜੇਪੀ ਲੀਡਰਾਂ ਦਾ ਘਿਰਾਓ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅੱਜ ਵੀ ਬੀਜੇਪੀ ਲੀਡਰਾਂ ਨੇ ਕੈਪਟਨ ਸਰਕਾਰ ਖਿਲਾਫ ਜਲੰਧਰ ਦੇ ਵਿੱਚ ਪ੍ਰਦਰਸ਼ਨ ਕਰਨਾ ਸੀ, ਪਰ ਇੱਥੇ ਵੀ ਕਿਸਾਨਾਂ ਦੇ ਵੱਲੋਂ ਬੀਜੇਪੀ ਲੀਡਰਾਂ ਦਾ ਘਿਰਾਓ ਕੀਤਾ ਗਿਆ।
ਕਿ ਪਹਿਲਾਂ ਅਸੀਂ ਮਰਾਂਗੇ, ਤੁਹਾਡੀ ਵਾਰੀ ਬਾਅਦ ਵਿੱਚ ਆਉਣ ਦੇਵਾਂਗੇ। ਜਿਹੜਾ ਫਿਰ ਉੱਥੇ ਸੇਵਾਵਾਂ ਕਰਨੀਆਂ, ਹੁਣ ਅਸੀਂ ਉਹਨਾਂ ਦੇ ਭਵਿੱਖ ਦਾ ਵੀ ਖਿਆਲ ਰੱਖਣਾ ਬਹੁਤ ਸੂਝਵਾਨਤਾ ਨਾਲ, ਕਿਉਂਕਿ ਜੇ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਤੇ ਤੁਹਾਨੂੰ ਘਰੇ ਸਹੀ ਸਲਾਮਤ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਬਣਦੀ ਹੈ। ਬਿਲਕੁਲ ਜੇ ਇਹੋ ਜਿਹੀ ਗੱਲ ਹੋਏਗੀ, ਜਿੰਨਾ ਚਿਰ ਪਤਾ ਲੱਗਦਾ ਕਿ ਉਹਨਾਂ ਦਾ ਕੈਂਸਲ ਹੋ ਗਿਆ, ਤੇ ਓਨਾ ਚਿਰ ਆਪਾਂ ਇੱਥੇ ਬੈਠ ਕੇ ਬਿਲਕੁਲ ਸ਼ਾਂਤਮਈ ਬਹਿ ਕੇ ਆਪਾਂ ਪ੍ਰੋਟੈਸਟ ਕਰਨਾ, ਆਪਣੀ ਜਿਹੜੀ ਆਵਾਜ਼ ਆ ਬੁਲੰਦ ਕਰਨੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਕਿ ਜਿਹੜੀ ਤੁਹਾਡੇ ਅੱਗੇ ਰੁਕ ਸਕੇ, ਸਿਰਫ ਤੁਹਾਨੂੰ ਇੱਕ ਮੁੱਠ ਦੀ ਜ਼ਰੂਰਤ ਹੈ। ਤੇ ਜਦੋਂ ਵੀ ਅੱਗੇ ਵਧਣਾ ਹੋਇਆ ਤਾਂ ਇਹੋ ਜਿਹੀ ਕੋਈ ਗੱਲ ਹੋਈ, ਸਾਡੇ ਤੋਂ ਅੱਗੇ ਕੋਈ ਨਹੀਂ ਹੋਵੇਗਾ। ਜਿੰਨਾ ਚਿਰ ਪਤਾ ਲੱਗਦਾ ਕਿ ਉਹਨਾਂ ਦਾ ਕੈਂਸਲ ਹੋ ਗਿਆ, ਤੇ ਓਨਾ ਚਿਰ ਆਪਾਂ ਇੱਥੇ ਬੈਠ ਕੇ ਬਿਲਕੁਲ ਸ਼ਾਂਤਮਈ ਬਹਿ ਕੇ ਆਪਾਂ ਪ੍ਰੋਟੈਸਟ ਕਰਨਾ, ਆਪਣੀ ਜਿਹੜੀ ਆਵਾਜ਼ ਆ ਬੁਲੰਦ ਕਰਨੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਕਿ ਜਿਹੜੀ ਤੁਹਾਡੇ ਅੱਗੇ ਰੁਕ ਸਕੇ, ਸਿਰਫ ਤੁਹਾਨੂੰ ਇੱਕ ਮੁੱਠ ਦੀ ਜ਼ਰੂਰਤ ਹੈ। ਤੇ ਜਦੋਂ ਵੀ ਅੱਗੇ ਵਧਣਾ ਹੋਇਆ ਤਾਂ ਇਹੋ ਜਿਹੀ ਕੋਈ ਗੱਲ ਹੋਈ, ਸਾਡੇ ਤੋਂ ਅੱਗੇ ਕੋਈ ਨਹੀਂ ਹੋਵੇਗਾ।
ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਆ, ਉਹ ਜਿਹੜੇ ਬੀਜੇਪੀ ਦੇ ਲੀਡਰ ਆ ਉਹਨਾਂ ਦੇ ਖਿਲਾਫ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਰੱਖਿਆ ਗਿਆ ਸੀਗਾ। ਇਹਨਾਂ ਨੇ ਜੋ ਸਾਡੇ ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋ ਰਹੇ ਆ, ਇਹ ਇੱਥੇ ਛੋਟੇ ਛੋਟੇ ਫੰਕਸ਼ਨ ਕਰਕੇ ਲੋਕਾਂ ਨੂੰ ਮਤਲਬ ਖਰਾਬ ਕਰਨ ਦੀ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਪ੍ਰੇਰਿਤ ਕਰ ਰਹੇ ਆ ਬੀਜੇਪੀ ਵਾਲੇ। ਤੇ ਅਸੀਂ ਜਿੰਨਾ ਚਿਰ ਇਹ ਸਾਡਾ ਜੋ ਤਿੰਨ ਕਾਨੂੰਨ ਕਾਲੇ ਕਾਨੂੰਨ ਆ ਉਹ ਵਾਪਸ ਨਹੀਂ ਹੋ ਜਾਂਦੇ, ਓਨਾ ਚਿਰ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਜਿੱਥੇ ਜਿੱਥੇ ਵੀ ਬੀਜੇਪੀ ਵਾਲੇ ਕੋਈ ਇੱਦਾਂ ਦਾ ਪ੍ਰੋਗਰਾਮ ਜਾਂ ਫੰਕਸ਼ਨ ਕਰਕੇ, ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ।
ਅੱਜ ਇਹਦਾ ਪ੍ਰਦਰਸ਼ਨ ਕੀਤਾ ਗਿਆ ਹੈ, ਉਸ ਨਾਲ ਬੀਜੇਪੀ ਦੇ ਜਿਹੜੇ ਪ੍ਰਧਾਨ ਸੀ ਉਹ ਵੀ ਇੱਥੇ ਆਏ ਆ ਤੇ ਤੁਹਾਨੂੰ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਗੱਲ ਆ। ਪਹਿਲਾਂ ਅਸੀਂ ਇੱਥੇ ਬੈਠੇ ਸੀਗੇ ਬਾਹਰ, ਸਾਨੂੰ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਮਤਲਬ ਜਿਹੜਾ ਇਹ ਧਰਨਾ ਤੁਸੀਂ ਇੱਥੇ ਬੈਠ ਜਾਓ ਸ਼ਾਂਤਮਈ ਤਰੀਕੇ ਨਾਲ। ਅਸੀਂ ਬੈਠ ਜਾਂਦੇ ਆ ਕਿ ਤੁਸੀਂ ਇਹ ਜਿਹੜਾ ਅੱਜ ਦਾ ਮਤਲਬ ਪ੍ਰੋਗਰਾਮ ਆ ਬੀਜੇਪੀ ਪ੍ਰਧਾਨ ਦਾ, ਉਹਨੂੰ ਬੰਦ ਕਰਾਓ। ਤੇ ਇਹਨਾਂ ਨੇ ਸਾਨੂੰ ਕਿਹਾ ਸੀ ਠੀਕ ਆ, ਅਸੀਂ ਬੰਦ ਕਰਾਵਾਂਗੇ, ਪਰ ਇਹਨਾਂ ਨੇ ਬੰਦ ਨਹੀਂ ਕਰਵਾਇਆ। ਪਰ ਫਿਰ ਵੀ ਸਾਡੇ ਜਥੇਬੰਦੀ ਦੇ ਕਿਸਾਨਾਂ ਨੇ, ਨੌਜਵਾਨਾਂ ਨੇ ਆ ਬੈਰੀਕੇਡ ਤੋੜ ਕੇ ਅੱਗੇ ਵਧੇ ਆ। ਅਸੀਂ ਉਹਨਾਂ ਦੇ ਆਪਣਾ ਜਿਹੜਾ ਵਿਰੋਧ ਆ ਉਹਨਾਂ ਦੇ ਟੈਂਟ ਤੱਕ ਜਤਾ ਕੇ ਆਏ ਆ।
ਜਥੇਦਾਰ ਕਸ਼ਮੀਰ ਸਿੰਘ, ਭਾਰਤੀ ਕਿਸਾਨ ਯੂਨੀਅਨ, ਮੁੱਖ ਬੁਲਾਰਾ, ਜ਼ਿਲ੍ਹਾ ਜਲੰਧਰ।
ਹਾਂਜੀ, ਕੀ ਅੱਜ ਦਾ ਜਿਹੜਾ ਪ੍ਰਦਰਸ਼ਨ ਕੀਤਾ ਗਿਆ?
ਅੱਜ ਦਾ ਪ੍ਰਦਰਸ਼ਨ ਜਿਹੜਾ ਸੀਗਾ, ਸਾਡਾ ਪ੍ਰੋਟੈਸਟ ਸੀਗਾ, ਬੀਜੇਪੀ ਸਰਕਾਰ ਨੇ ਇੱਥੇ ਮੀਟਿੰਗ ਰੱਖੀ ਸੀਗੀ, ਉਹਨੂੰ ਰੋਕਣਾ ਸੀਗਾ ਤੇ ਇੱਥੇ ਜੋ ਹੋਇਆ ਇਹ ਪ੍ਰੋਟੈਸਟ, ਇਹ ਸਾਡਾ ਬਹੁਤ ਪੀਸਫੁਲ ਤਰੀਕੇ ਨਾਲ, ਵਧੀਆ ਤਰੀਕੇ ਨਾਲ ਹੋਇਆ। ਲੇਕਿਨ ਸਾਡੇ ਨਾਲ ਜਿਹੜੀ ਪੰਜਾਬ ਗੌਰਮੈਂਟ ਆ, ਉਹ ਧੱਕਾ ਕਰ ਰਹੀ ਆ। ਉਹ ਗੌਰਮੈਂਟਾਂ ਦੋਏ ਰਲ ਚੁੱਕੀਆਂ, ਸਾਰੀਆਂ ਸਟੇਟਾਂ ਦੀਆਂ ਗੌਰਮੈਂਟਾਂ, ਹਰ ਸਟੇਟ ਦੇ ਵਿੱਚ ਇਸੇ ਤਰ੍ਹਾਂ ਕਿਸਾਨਾਂ ਧੱਕਾ ਹੋਈ ਜਾ ਰਿਹਾ। ਚਾਹੇ ਆਪਾਂ ਹਰਿਆਣੇ ਦੀ ਗੱਲ ਕਰ ਲਈਏ, ਚਾਹੇ ਆਪਾਂ ਬਿਹਾਰ ਦੀ ਗੱਲ ਕਰ ਲਈਏ, ਚਾਹੇ ਆਪਾਂ ਰਾਜਸਥਾਨ ਦੀ ਗੱਲ ਕਰ ਲਈਏ ਜਾਂ ਯੂਪੀ ਦੀ ਗੱਲ ਕਰ ਲਈਏ, ਇਸੇ ਤਰ੍ਹਾਂ ਹੀ ਉਹਨਾਂ ਨੇ ਸਰਕਾਰਾਂ ਨੇ ਵੀ ਉੱਥੇ ਧੱਕੇ ਕਿਸਾਨਾਂ ਨੇ ਕੀਤੇ ਆ। ਅੱਜ ਸਾਨੂੰ ਅੱਗੇ ਨਹੀਂ ਵਧਣ ਨਹੀਂ ਦਿੱਤਾ, ਕਿਉਂਕਿ ਐਡੀਆਂ ਬੜੀਆਂ ਰੋਕਾਂ, ਇੱਧਰ ਸਿੰਘੂ ਬਾਰਡਰ ਤੇ ਵੀ ਰੋਕਾਂ ਲੱਗੀਆਂ, ਮੈਂ ਉੱਥੇ ਨਹੀਂ ਰੋਕਾਂ ਦੇਖੀਆਂ, ਕਿਉਂਕਿ 40-45 ਦਿਨ ਤੋਂ ਅਸੀਂ ਉੱਥੇ ਮੋਰਚਾ ਚਲਾ ਰਹੇ ਹਾਂ। ਮੋਹਰੇ ਜੇਸੀਬੀਆਂ ਲਾਤੀਆਂ, ਟਿੱਪਰ ਲਾਤੇ, ਇਹ ਕੋਈ ਤਰੀਕਾ ਥੋੜ੍ਹੀ ਆ। ਸਾਡੇ ਕੋਲ ਕਿਹੜੀਆਂ ਕੋਈ ਟੈਂਕਰ ਤੋਪਾਂ ਸੀਗੀਆਂ ਜਿਨ੍ਹਾਂ ਦੇ ਨਾਲ ਅਸੀਂ ਅੱਗੇ ਵਧਦੇ? ਅਸੀਂ ਤਾਂ ਕਾਲੀਆਂ ਝੰਡੀਆਂ ਦਿਖਾ ਕੇ ਆਪਣਾ ਪ੍ਰੋਟੈਸਟ ਕਰਨਾ ਸੀਗਾ। ਉਹ ਪ੍ਰੋਟੈਸਟਾਂ ਨੂੰ ਇਹਨਾਂ ਨੇ ਜਿੰਨਾ ਹੋਣਾ ਚਾਹੀਦਾ ਸਾਡਾ ਨਹੀਂ ਹੋਣ ਦਿੱਤਾ, ਕਿਉਂਕਿ ਬੀਜੇਪੀ ਸਰਕਾਰ ਜਾਣ ਕੇ ਸਾਡੇ ਕਿੰਨੇ ਕਿਸਾਨ ਬਾਰਡਰਾਂ ਤੇ ਰੋਜ਼ ਮਰਦੇ ਨੇ, ਰੋਜ਼ ਇੱਕ ਇੱਕ ਦੋ ਦੋ ਕਿਸਾਨ ਮਰ ਰਹੇ ਨੇ। ਇਹ ਕਿਹੜੇ ਕਿਸੇ ਵਿਕਾਸ ਦੀਆਂ ਗੱਲਾਂ ਕਰਦੇ ਨੇ? ਸਾਰੇ ਪੰਜਾਬ, ਸਾਰਾ ਪੂਰਾ ਭਾਰਤ ਆ ਇੱਕੋ ਗੱਲ ਤੇ ਫੋਕਸ ਆ ਵੀ ਕਾਲੇ ਕਾਨੂੰਨ ਰੱਦ ਕਰਾਉਣ ਲਈ ਇਕੱਠੇ ਹੋਏ ਬੈਠੇ, ਦਿੱਲੀ ਦਾ ਘਿਰਾਓ ਕਰੀ ਬੈਠੇ ਨੇ। ਇਹ ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਨੇ? ਸਿਰਫ ਇਹ ਸਰਕਾਰਾਂ ਰਲ ਕੇ, ਜਿੰਨੀਆਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਪੂਰੇ ਭਾਰਤ ਦੇਸ਼ ਦੀਆਂ, ਇਹ ਕਿਸਾਨਾਂ ਦੇ ਅੰਦੋਲਨ ਨੂੰ ਖਰਾਬ ਕਰਨ ਦੇ ਲਈ ਸਾਰਾ ਖੇਲ ਖੇਡ ਰਹੀਆਂ। ਇਹ ਕਿਸੇ ਵੀ ਕੀਮਤ ਵਿੱਚ ਇਹਨਾਂ ਲੋਕਾਂ ਨੂੰ, ਅਸੀਂ ਸਿਆਸੀ ਲੋਕਾਂ ਨੂੰ ਇਹਨਾਂ ਚਾਲਾਂ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ।
ਹੁਣ ਅੱਗੇ ਕੀ ਰਣਨੀਤੀ ਹੈ ਜੀ?
ਅਗਲੀ ਰਣਨੀਤੀ 18 ਤਰੀਕ ਨੂੰ ਪਹਿਲਾਂ ਇੱਥੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਵਾਂਗੇ, ਕਿਉਂਕਿ ਇਹਨਾਂ ਦੇ ਸ਼ਹਿਰ ਵਿੱਚ ਪ੍ਰੋਗਰਾਮ ਰੋਕਣ ਵਾਸਤੇ, ਤੇ ਉਸ ਤੋਂ ਬਾਅਦ ਅਸੀਂ 26 ਤਰੀਕ ਦਾ ਸਾਡਾ ਪਿੰਡਾਂ 'ਚ ਅਸੀਂ ਪ੍ਰਚਾਰ ਕਰਕੇ 26 ਤਰੀਕ ਨੂੰ ਜਿਹੜੇ ਟਰੈਕਟਰ ਰੈਲੀ ਉੱਥੇ ਕੱਢੀ ਜਾ ਰਹੀ ਆ ਦਿੱਲੀ ਦੇ ਵਿੱਚ, ਉਹਦੇ ਲਈ 24 ਤਰੀਕ ਤੱਕ ਅਸੀਂ ਸਾਰੇ ਟਰੈਕਟਰ ਟਰਾਲੀਆਂ ਉੱਥੇ ਟਰੈਕਟਰ ਆਪਣੇ ਬਹੁਤ ਵੱਡੀ ਤਾਦਾਦ ਵਿੱਚ ਦਿੱਲੀ ਦੇ ਵਿੱਚ ਪਹੁੰਚਦੇ ਕਰਾਂਗੇ।
ਇਹ ਜਿਹੜਾ ਕਦੋਂ ਤੱਕ ਚੱਲੇਗਾ ਪ੍ਰਦਰਸ਼ਨ ਜੇ ਸਰਕਾਰ ਨੂੰ?
ਇਹਦਾ ਜਿੰਨਾ ਚਿਰ ਸਾਡੀ ਇੱਕ 'ਚ ਦਮ ਆ ਨਾ ਤੇ ਕਾਨੂੰਨ ਰੱਦ ਨਹੀਂ ਹੁੰਦੇ, ਜਾਂ ਮਰਾਂਗੇ ਜਾਂ ਜਿੱਤਾਂਗੇ, ਜਾਂ ਮਰਾਂਗੇ ਪਿੱਛੇ ਨਹੀਂ ਮੁੜਾਂਗੇ, ਫੈਸਲਾ ਕਰ ਚੁੱਕੀ ਆ ਜਥੇਬੰਦੀ।
ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਜਾ ਰਿਹਾ, ਰੋਕਿਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਤੇ ਪੰਜਾਬ ਪੁਲਿਸ ਦੇ ਨਾਲ ਪੂਰੀ ਹਿੱਕ ਤਰੀਕੇ ਦੇ ਨਾਲ ਕਿਸਾਨ ਵੀਰਾਂ ਨਾਲ ਪੁਲਿਸ ਵੱਲੋਂ।
ਇੱਥੇ ਰੁਕਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਦੇ ਲਈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਜਲੰਧਰ ਦੇ ਵਿੱਚ ਬੀਜੇਪੀ ਲੀਡਰਾਂ ਦੇ ਵੱਲੋਂ ਕੈਪਟਨ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾਣਾ ਸੀ, ਜਿਸ ਦਾ ਕਿਸਾਨਾਂ ਦੇ ਵੱਲੋਂ ਤਾਂ ਵਿਰੋਧ ਕੀਤਾ ਹੀ ਗਿਆ, ਨਾਲ ਹੀ ਯੂਥ ਕਾਂਗਰਸ ਦੇ ਵਰਕਰਾਂ ਦੇ ਵੱਲੋਂ ਵੀ ਬੀਜੇਪੀ ਲੀਡਰਾਂ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹਨਾਂ ਨੂੰ ਪੁਲਿਸ ਦੇ ਵੱਲੋਂ ਰੋਕਿਆ ਗਿਆ ਤੇ ਇਸ ਦੌਰਾਨ ਪੁਲਿਸ ਅਤੇ ਯੂਥ ਕਾਂਗਰਸ ਦੇ ਵਰਕਰਾਂ ਦੇ ਵਿਚਕਾਰ ਥੋੜੀ ਬਹੁਤ ਖਿੱਚੋਤਾਣ ਵੀ ਹੋਈ ਹੈ।
ਭਾਰਤੀ ਜਨਤਾ ਪਾਰਟੀ 24 ਘੰਟੇ 365 ਦਿਨ ਕੰਮ ਕਰਨ ਵਾਲੀ ਪਾਰਟੀ ਹੈ ਔਰ ਨਿਰੰਤਰ ਕਾਰਜਕਰਤਾਵਾਂ ਦਾ ਇਕੱਠ ਵੀ ਹੁੰਦਾ ਰਹਿੰਦਾ ਹੈ ਔਰ ਜਨਤਾ ਦੀ ਸਮੱਸਿਆਵਾਂ ਤੇ ਚੌਂਕੀਦਾਰ ਦੀ ਭੂਮਿਕਾ ਜੋ ਸਾਨੂੰ ਵਿਪਕਸ਼ 'ਚ ਰਹਿ ਕੇ ਦਿੱਤੀ ਹੈ, ਉਹ ਅਸੀਂ ਬਖੂਬੀ ਨਿਭਾ ਰਹੇ ਹਾਂ। ਅੱਜ ਅਸ਼ਵਨੀ ਸ਼ਰਮਾ ਜੀ ਦੇ ਅਧਿਅਕਸ਼ਤਾ ਦੇ ਵਿੱਚ ਇਹ ਰੈਲੀ ਹੋਈ ਹੈ ਜਲੰਧਰ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜਨਤਾ ਨੂੰ ਜਾਗਰੂਕ ਕਰ ਰਹੇ ਹਾਂ ਕਿ 4 ਸਾਲ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜੋ ਸਰਕਾਰ ਹੈ, ਉਹ ਸਰਕਾਰ ਤੋਂ ਹੁਣ ਜਵਾਬ ਲੈਣ ਦਾ ਟਾਈਮ ਆਇਆ ਕਿ ਕੈਪਟਨ, ਇਹ ਜਵਾਬ ਦਿਓ ਕਿ ਕੀ ਕਿਸਾਨਾਂ ਦਾ 80,000 ਕਰੋੜ ਦਾ ਕਰਜ਼ਾ ਮਾਫ ਹੋ ਗਿਆ? ਕੈਪਟਨ, ਇਹ ਜਵਾਬ ਦਿਓ ਕਿ ਕੀ ਹਰ ਘਰ ਹੀ ਨੌਕਰੀ ਦੇਤੀ ਔਰ ਮੋਬਾਈਲ ਦੇ ਦਿੱਤੇ ਨੇ? ਕਿ ਜੋ 2500 ਰੁਪਏ ਦਾ ਬੇਰੋਜ਼ਗਾਰੀ ਭੱਤਾ ਹੈ, ਉਹ ਦੇਤਾ ਹੈ? ਔਰ ਜਿਹੜਾ ਗੁਟਕਾ ਸਾਹਿਬ, ਪਵਿੱਤਰ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਤੁਸੀਂ ਕਿ ਨਸ਼ਾ ਮੁਕਤ ਪੰਜਾਬ ਕਰੋਗੇ, ਤੇ ਇਸ ਵੇਲੇ ਤੇ ਇੱਕੋ ਹੀ ਨਾਰਾ ਪੰਜਾਬ ਦੇ ਘਰ ਘਰ ਹੀ ਗੂੰਜ ਰਿਹਾ, ਰੋਂਦਾ ਹੈ ਪੰਜਾਬ, ਕੈਪਟਨ ਦੀ ਸਰਕਾਰ। ਉਹਦਾ ਕਾਰਨ ਹੈ ਕਿ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਬੁਢਾਪਾ ਪੈਨਸ਼ਨ ਬੰਦ, ਵਿਧਵਾ ਪੈਨਸ਼ਨ ਬੰਦ, ਸ਼ਗਨ ਸਕੀਮ ਬੰਦ, ਜਿਹੜੀ ਉਹ ਟ੍ਰੇਨ ਅਸੀਂ ਚਲਾਈ ਸੀ ਧਾਰਮਿਕ ਸਥਾਨਾਂ ਤੇ ਮੁਫਤ ਯਾਤਰਾ ਕਰਾਉਣ ਦੀ, ਮੁਫਤ ਭੋਜਨ ਦੇਣ ਦੀ ਹੈ, ਜਿਹੜੀਆਂ ਸਾਡੀ ਸਰਕਾਰ ਸੀ ਅਕਾਲੀ ਭਾਜਪਾ ਦੀ, ਉਹ ਬੰਦ। ਔਰ ਹਰ ਇਹ ਐਸਾ ਲੱਗਦਾ ਹੈ ਕਿ ਕੈਪਟਨ ਪੰਜਾਬ ਦੇ ਭਵਿੱਖ ਤੇ ਇੱਕ ਤਾਲਾ ਬਣ ਕੇ ਲੱਗ ਗਿਆ ਹੈ, ਕੈਪਟਨ ਦੀ ਜਿਹੜੀ ਸਰਕਾਰ ਹੈ, ਔਰ ਉਹ ਤਾਲਾ 2022 ਦੇ ਵਿੱਚ ਜਨਤਾ ਵੋਟ ਦੀ ਚਾਬੀ ਨਾਲ ਖੋਲ ਕੇ ਇਸ ਕੈਪਟਨ ਦੀ ਤਾਨਾਸ਼ਾਹੀ ਸਰਕਾਰ ਤੋਂ ਦੇਸ਼ ਨੂੰ ਮੁਕਤੀ, ਪੰਜਾਬ ਨੂੰ ਮੁਕਤ ਕਰਾਏਗੀ। ਔਰ ਪ੍ਰਧਾਨ ਮੰਤਰੀ ਮੋਦੀ ਜੀ ਦਾ ਜੋ ਕੁਸ਼ਲ ਨੇਤਰਤਵ ਹੈ, ਉਸ ਨੇਤਰਤਵ ਦਾ ਸਦਕਾ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਬਣੇਗੀ।
ਤੇ ਬੀਜੇਪੀ ਕਿਸਾਨਾਂ ਦੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦੇ ਰਹੀ?
ਐਸਾ ਹੈ ਕਿ ਪ੍ਰੋਟੈਸਟ ਤੇ ਅੱਜ ਕਾਂਗਰਸੀ ਕਰ ਰਹੇ ਸੀਗੇ, ਕਿਉਂਕਿ ਇਹਨਾਂ ਦੇ ਉਹਨਾਂ ਨੂੰ ਤੁਸੀਂ ਦੇਖ ਕੇ ਹੀ ਦੇਖ ਲੈਂਦੇ ਹੋ, ਉਹਨਾਂ ਦੀ ਤੁਹਾਡੇ ਕੋਲ ਵੀਡੀਓ ਹੈਗੀ ਹੈ।
ਲਗਾਤਾਰ ਪ੍ਰੋਟੈਸਟ ਹੁੰਦੇ ਨੇ ਰਹੇ, ਅੱਜ ਵੀ ਪ੍ਰੋਟੈਸਟ ਹੋ ਰਿਹਾ। ਕਿਸਾਨ ਜਥੇਬੰਦੀਆਂ ਪਹੁੰਚੇ ਹੋਈਆਂ ਸਾਰੇ ਉੱਥੇ।
ਉਹ ਕਿਸਾਨ ਨੇ, ਮੈਂ ਉਹੀ ਜਾਣਕਾਰੀ ਤੁਹਾਨੂੰ ਦੇ ਰਿਹਾ ਕਿ ਗੁਰਕੀਰਤ ਸਿੰਘ ਕੋਟਲੀ ਨੇ ਤੇ ਮੋਹਰ ਲਾਤੀ। ਅਸੀਂ ਤੇ ਕਹਿੰਦੇ ਸੀ ਕਿ ਕਾਂਗਰਸ ਦੁਆਰਾ ਇੱਕ ਪਲੈਨਡ ਸਭ ਕੁਝ ਹੋ ਰਿਹਾ ਹੈ। ਗੁਰਕੀਰਤ ਕੋਟਲੀ ਜੋ ਇਹਨਾਂ ਦੇ ਵਿਧਾਇਕ ਨੇ, ਉਹਨਾਂ ਨੇ ਕਿਹਾ ਹੈ ਕਿ ਜਿੰਨੀਆਂ ਟਰਾਲੀਆਂ, ਜਿੰਨੇ ਟਰੈਕਟਰ, ਜਿੰਨਾ ਸਾਰਾ ਅਮਲਾ ਅਸੀਂ ਦਿੱਲੀ ਭੇਜਿਆ, ਉਹ ਕਾਂਗਰਸ ਦੁਆਰਾ ਭੇਜਿਆ ਗਿਆ। ਇਹ ਪ੍ਰਮਾਣ ਤੋਂ ਵੱਧ ਪ੍ਰਮਾਣ ਤੁਹਾਨੂੰ ਕੀ ਚਾਹੀਦਾ ਕਿ ਕਾਂਗਰਸ ਦੁਆਰਾ ਨਿਰਦੇਸ਼ਿਤ ਹੈ? ਕਿਸਾਨ ਤੇ ਭੋਲਾ ਭਾਲਾ ਹੈ, ਕਿਸਾਨ ਤੇ ਅੰਨਦਾਤਾ ਹੈ। ਅਸੀਂ ਕਿਸਾਨ ਨੂੰ ਸਲਾਮ ਕਰਨੇ ਆ ਔਰ ਸਾਡੀ ਸਰਕਾਰ ਵੀ ਕਿਸਾਨਾਂ ਦੇ ਨਾਲ ਨਿਰੰਤਰ ਬੈਠਕਾਂ ਕਰ ਰਹੀ ਹੈ। ਉਹਦੇ ਰਿਜ਼ਲਟਸ ਵੀ ਆਣੇ ਸ਼ੁਰੂ ਹੋ ਗਏ ਨੇ। ਪਰਾਲੀ ਦਾ ਜਿਹੜਾ ਕਾਨੂੰਨ ਔਰ ਬਿਜਲੀ ਦਾ ਜਿਹੜਾ ਕਾਨੂੰਨ ਹੈ, ਉਹਦੇ ਤੇ ਸਹਿਮਤੀ ਬਣ ਚੁੱਕੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਫਰੂਟਫੁਲ ਰਿਜ਼ਲਟ ਰਹਿਣਗੇ। ਸਿਰਫ ਕਾਂਗਰਸ ਔਰ ਦੂਜੀਆਂ ਵਿਰੋਧੀ ਪਾਰਟੀਆਂ ਨੂੰ ਮੈਂ ਕਹਾਂਗਾ ਕਿ ਤੁਸੀਂ ਜਾਤੀਵਾਦ, ਧਰਮ ਦੇ ਆਧਾਰ ਤੇ ਪੰਜਾਬ ਨੂੰ ਵੰਡ ਕੇ ਬਰੂਦ ਦੇ ਢੇਰ ਤੇ ਨਾ ਖੜਾ ਕਰੋ। ਪੰਜਾਬ ਪਹਿਲੇ ਹੀ ਆਤੰਕਵਾਦ ਵਿੱਚ ਝੁਲਸ ਚੁੱਕਾ ਹੈ।
ਬਾਰ-ਬਾਰ ਮੀਟਿੰਗਾਂ ਹੋ ਰਹੀਆਂ, ਕੋਈ ਸਿੱਟਾ ਨਹੀਂ ਨਿਕਲ ਰਿਹਾ ਮਲਿਕ ਜੀ।
ਦੁਬਾਰਾ ਐਸਾ ਨਾ ਪ੍ਰਯਾਸ ਕਰੋ ਕਿ ਜਿਹਦੇ ਨਾਲ
ਬਾਰ-ਬਾਰ ਮੀਟਿੰਗਾਂ ਹੋ ਰਹੀਆਂ, ਕੋਈ ਸਿੱਟਾ ਨਹੀਂ ਨਿਕਲ
8 ਗੇੜ ਦੀਆਂ
ਆਤੰਕਵਾਦ ਦਾ ਹੋਏ।
ਰਿਹਾ।
ਮੀਟਿੰਗਾਂ ਹੋ ਗਈਆਂ ਨੇ।
ਮੈਂ ਉਹੀ ਕਹਿ ਰਿਹਾ ਕਿ ਬੈਠਕ ਦੇਖੋ, ਇਹ ਚਿੰਤਨ ਚੱਲਦਾ ਰਹਿੰਦਾ, ਇਹ ਇੱਕ ਨਿਰੰਤਰ ਚੱਲਣ ਵਾਲਾ ਡਾਇਲੌਗ ਹੈ ਔਰ ਸਾਡੀ ਸਰਕਾਰ ਔਰ ਕਿਸਾਨ ਜਥੇਬੰਦੀਆਂ ਪੂਰੇ ਖੁੱਲੇ ਮਨ ਦੇ ਨਾਲ ਇਹ ਬੈਠਕਾਂ ਕਰ ਰਹੀ ਹੈ।
ਪਰ ਫਿਰ ਤੋਮਰ ਜੀ ਗੱਲ ਕਿਉਂ ਕਹਿੰਦੇ ਨੇ ਕਿ ਜੇ ਕੋਈ ਗੱਲ ਇਹਨਾਂ ਨੇ ਕਰਨੀ ਹੈ ਤਾਂ ਸਹੀ ਕਰਨ, ਨਹੀਂ ਤਾਂ ਫਿਰ ਸੁਪਰੀਮ ਕੋਰਟ ਜਾਏਗਾ?
ਨਹੀਂ, ਐਸਾ ਨਹੀਂ, ਤੋਮਰ ਜੀ ਬੜੇ ਖੁੱਲੇ ਮਨ ਨਾਲ ਕਹਿੰਦੇ ਨੇ।
ਉਹ ਤਾਂ ਕਹਿੰਦੇ ਨੇ ਕਿ ਜੇ ਸੋਧ ਦੀ ਗੱਲ ਕਰਨੀ ਤੇ ਉਹ ਗੱਲ ਕੀਤੀ ਜਾਵੇ।
ਤੋਮਰ ਜੀ ਨਾਲ ਡਾਇਲੌਗ ਚੱਲ ਰਿਹਾ ਹੈ। ਕਿਸਾਨ ਜਿਹੜੇ ਬਿੱਲ ਨੇ, ਮੈਂ ਤੇ ਕਾਂਗਰਸ ਨੂੰ ਪੁੱਛਣਾ ਕਿ 2017 ਦੇ ਏਜੰਡੇ ਦੇ ਵਿੱਚ ਵੀ ਕਾਂਗਰਸ ਜਿਹੜੀ ਸੀਗੀ, ਉਹਦੇ ਏਜੰਡੇ 'ਚ ਬਿੱਲ ਸੀਗੇ, 2019 'ਚ ਵੀ ਬਿੱਲ ਸੀ, ਸੋ ਹੁਣ ਅੱਜ ਕਿਸ ਮੂੰਹ ਦੇ ਨਾਲ ਵਿਰੋਧ ਕਰ ਰਹੀ ਹੈ?
ਦੇ ਲੀਡਰਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਠੀਕ ਆ ਮਾਹੌਲ ਖਰਾਬ ਹੋਣ ਦਾ?
ਇਹ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੀਦਾ।
ਸ਼ਰਮਾ ਜੀ, ਕਹਿਣਾ ਚਾਹੁੰਦੇ ਹੋ ਲਗਾਤਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ?
ਸ਼ਰਮਾ ਜੀ, ਰੁਕ ਜਾਓ ਸਾਰੇ,
ਰੁਕ ਜਾਓ, ਰੁਕ ਜਾਓ ਸ਼ਰਮਾ ਜੀ, ਰੁਕ ਜਾਓ ਪਲੀਜ਼, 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 ਰੁਕ ਜਾਓ, ਰੁਕ ਜਾਓ,
ਚੁੱਪ ਕਰੋਗੇ?
ਰੁਕ ਜਾਓ, ਚਲੋ।
ਹਾਂਜੀ, ਬੋਲਿਓ।
ਕਿਉਂ ਲੱਗਦਾ ਕਿ ਇਹ ਕਿਸਾਨ ਨਹੀਂ ਹੈਗੇ?
ਮੈਨੂੰ ਇਸ ਕਰਕੇ ਲੱਗਦਾ ਕਿ ਮੈਨੂੰ ਆਪਣੇ ਕਿਸਾਨ ਤੇ ਖੇਤ 'ਤੇ ਕੰਮ ਕਰਨ ਵਾਲੇ ਕਿਸਾਨ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇਸ ਪ੍ਰਕਾਰ ਦੀਆਂ ਘਟਨਾ ਨਹੀਂ ਕਰ ਸਕਦਾ। ਲੋਕਤੰਤਰ ਦੇ ਅੰਦਰ ਜਿਹੜਾ ਸੰਵਿਧਾਨ, ਜਿਹੜਾ ਲੋਕਤੰਤਰ ਕਿਸੇ ਨੂੰ ਰੈਲੀ ਕਰਨ ਦਾ, ਜਲੂਸ ਕਰਨ ਦਾ, ਧਰਨੇ ਲਾਉਣ ਦੀ ਆਗਿਆ ਦਿੰਦਾ, ਉਹੀ ਲੋਕਤੰਤਰ ਭਾਰਤੀ ਜਨਤਾ ਪਾਰਟੀ ਨੂੰ ਵੀ ਪਰਮਿਸ਼ਨ ਦਿੰਦਾ ਕਿ ਉਹ ਆਪਣੇ ਕਾਰਜਕ੍ਰਮ ਕਰ ਸਕਣ।
ਪਰ ਬੀਜੇਪੀ ਦੇ ਲੀਡਰ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ, ਤੁਹਾਨੂੰ ਲੱਗਦਾ ਠੀਕ ਹੈ? ਕਿਉਂਕਿ ਸੁਖਪਾਲ ਸਰਾਂ ਨੇ ਵੀ ਕਿਹਾ ਇਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਤੁਲਨਾ ਕੀਤੀ, ਤੁਹਾਨੂੰ ਲੱਗਦਾ ਠੀਕ ਹੈ?
ਨਹੀਂ, ਉਹ ਐਸਾ ਕੋਈ ਵੀ ਬਿਆਨ ਬੀਜੇਪੀ ਦਾ ਬਿਆਨ ਨਹੀਂ ਹੋ ਸਕਦਾ।
ਕਿਉਂ, ਉਹ ਤੁਹਾਡੇ ਸੁਖਪਾਲ ਸਰਾਂ ਬੀਜੇਪੀ ਦੇ ਲੀਡਰ ਨਹੀਂ ਹੈਗੇ?
ਸਮਾਂ ਹੋ ਗਿਆ ਇੱਕ ਹੋਰ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਦਿਖਾਉਂਦੇ ਹਾਂ ਕੈਪਟਨ ਸਰਕਾਰ ਨੂੰ ਬੀਜੇਪੀ ਨੇ ਕਿਵੇਂ ਨਿਸ਼ਾਨੇ ਤੇ ਲਿਆ। ਜਲੰਧਰ ਦੇ ਵਿੱਚ ਪੰਜਾਬ ਬੀਜੇਪੀ ਦੇ ਵੱਲੋਂ ਅੱਜ ਕੈਪਟਨ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਬੀਜੇਪੀ ਲੀਡਰਾਂ ਨੇ ਕੈਪਟਨ ਸਰਕਾਰ ਤੇ ਖੂਬ ਨਿਸ਼ਾਨਾ ਸਾਧਿਆ।
ਦੀਕਸ਼ਿਤ ਜੀ ਦੱਸ ਰਹੇ ਸੀ, ਇਹਨਾਂ ਦਾ ਜਿਹੜਾ ਉੱਥੋਂ ਦਾ ਵਿਧਾਇਕ ਐਮਐਲਏ, ਇਹਨਾਂ ਨੇ ਉਹ ਘੁਟਾਲਾ ਖੋਲਿਆ। ਇਹਨਾਂ ਦਾ ਕੰਮ ਹੈ ਭੂਮੀ ਦਾ ਘੁਟਾਲਾ, ਮਾਈਨਿੰਗ ਘੁਟਾਲਾ, ਘੁਟਾਲੇ ਨੂੰ ਛੁਪਾਉਣ ਲਈ ਘੁਟਾਲਾ ਕਾਂਗਰਸ ਦੀ ਫਿਤਰਤ ਹੈ। ਹੁਣ ਵੀ ਤਾਂ ਘੁਟਾਲਾ ਹੀ ਕੀਤਾ ਇਹਨਾਂ ਨੇ। ਘੁਟਾਲਾ ਕੀ ਕੀਤਾ? ਕਿਸਾਨਾਂ ਦੇ ਬਿੱਲ ਆਏ। ਪਹਿਲੀ ਗੱਲ ਸਮਝ ਲੈਣਾ, ਬੀਜੇਪੀ ਤੋਂ ਜ਼ਿਆਦਾ ਕਿਸਾਨਾਂ ਦਾ ਹਿਤੈਸ਼ੀ ਕੋਈ ਨਹੀਂ ਹੈ। ਮੈਂ ਤੁਹਾਨੂੰ ਪ੍ਰਸ਼ਨ ਕਰਨਾ ਚਾਹੁੰਦਾ, ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਜਵਾਬ ਦੇਣਾ, ਕਿਆ ਨਰਿੰਦਰ ਮੋਦੀ ਐਸਾ ਕੋਈ ਕੰਮ, ਐਸੀ ਕੋਈ ਨੀਤੀ ਬਣਾ ਸਕਦਾ ਜਿਹੜੀ ਕਿਸਾਨ ਦੇ ਹਿੱਤ ਚ ਨਾ ਹੋਏ? ਜਵਾਬ ਦਿਓ, ਹੱਥ ਖੜੇ ਕਰਕੇ ਜਵਾਬ ਦਿਓ, ਕਿਆ ਐਸਾ ਕੋਈ ਨਿਰਣੈ ਕਰ ਸਕਦਾ ਜਿਹੜਾ ਕਿਸਾਨ ਦੇ ਹਿੱਤ ਚ ਨਾ ਹੋਏ? ਅਮਰਿੰਦਰ ਘਿਰਿਆ ਹੋਇਆ ਸੀ, ਪੰਜਾਬ ਦੀ ਜਨਤਾ ਜਗ੍ਹਾ ਜਗ੍ਹਾ ਤੇ ਜਵਾਬ ਮੰਗ ਰਹੀ ਸੀ।
ਕਿਸਾਨਾਂ ਦੀ ਆੜ ਦੇ ਅੰਦਰ ਆਪਣੇ ਆਪ ਨੂੰ ਛੁਪਾਉਣਾ ਚਾਹ ਰਿਹਾ ਸੀ। ਅੱਜ ਵੀ ਜਿਹੜੇ ਪਿੱਛੇ ਸਾਡੀ ਰੈਲੀ ਖਰਾਬ ਕਰਨ ਆਏ, ਕੌਣ ਸੀ ਉਹ? ਕਿਸਾਨ ਨਹੀਂ ਹੋ ਸਕਦਾ, ਕਿਸਾਨ ਨਹੀਂ ਹੋ ਸਕਦਾ। ਕਾਂਗਰਸ ਨੇ ਕਿਸਾਨ ਦੀ ਆੜ 'ਚ ਆਪਣੇ ਪਾਪ ਛੁਪਾਉਣ ਦੇ ਲਈ ਪੰਜਾਬ ਦਾ ਵਾਤਾਵਰਣ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬ, ਇਹ ਪੰਜਾਬੀ, ਪੰਜਾਬ ਦੀ ਮਿੱਟੀ ਨਾਲ ਪਿਆਰ ਕਰਨ ਵਾਲੇ ਕਾਂਗਰਸ ਨੂੰ ਇਹਦੇ ਲਈ ਕਦੀ ਮਾਫ ਨਹੀਂ ਕਰਨਗੇ। ਪੰਜਾਬ ਨੇ ਬਹੁਤ ਸੰਤਾਪ ਸਹਿਆ। ਪੰਜਾਬ ਦਾ ਅਮਨ, ਪੰਜਾਬ ਦੀ ਸ਼ਾਂਤੀ, ਪੰਜਾਬ ਦਾ ਭਾਈਚਾਰੇ ਦੇ ਲਈ ਪੰਜਾਬੀਆਂ ਨੇ ਬਹੁਤ ਬਲੀਦਾਨ ਦਿੱਤੇ ਨੇ। ਪੰਜਾਬ ਦਾ ਆਤੰਕਵਾਦ ਇਸ ਕਰਕੇ ਸਮਾਪਤ ਹੋਇਆ ਕਿਉਂਕਿ ਆਤੰਕਵਾਦੀ ਵੀ ਹਿੰਦੂ ਸਿੱਖ ਏਕਤਾ ਨੂੰ ਸਮਾਪਤ ਨਹੀਂ ਕਰ ਪਾਏ। ਹਿੰਦੂ ਸਿੱਖ ਪੰਜਾਬ ਦੇ ਅੰਦਰ ਰੋਟੀ ਔਰ ਬੇਟੀ ਦਾ ਰਿਸ਼ਤਾ ਹੈ। ਪੰਜਾਬ ਦੇ ਆਤੰਕਵਾਦ ਦੇ ਦੌਰਾਨ ਅਗਰ ਕਿਸੇ ਪਿੰਡ 'ਚ ਕਿਸੇ ਹਿੰਦੂ ਦੀ ਹੱਤਿਆ ਆਤੰਕੀਆਂ ਦੁਆਰਾ ਹੋਈ ਹੈ ਤੇ ਉਸ ਲਾਸ਼ ਨੂੰ ਕੰਧਾ ਜਿਹੜਾ ਸਿੱਖ ਭਰਾ ਨੇ ਦਿੱਤਾ ਹੈ, ਔਰ ਅਗਰ ਕਿਸੇ ਸਿੱਖ ਭਰਾ ਦੀ ਹੱਤਿਆ ਹੋਈ ਹੈ ਤੇ ਉਹਨੂੰ ਕੰਧਾ ਦੇਣ ਵਾਲਾ ਹਿੰਦੂ ਸੀ। ਇਸ ਕਰਕੇ ਪੰਜਾਬ ਦਾ ਅਮਨ ਔਰ ਪੰਜਾਬ ਦੇ ਅੰਦਰ ਸ਼ਾਂਤੀ ਆਈ ਹੈ। ਲੇਕਿਨ ਕਾਂਗਰਸ ਉਹੀ ਸ਼ੜਯੰਤਰ ਦੁਬਾਰਾ ਕਰਨਾ ਚਾਹੁੰਦੀ ਹੈ, ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਨੂੰ ਅੱਗ ਲਗਾਉਣਾ ਚਾਹੁੰਦੀ ਹੈ। ਇਸ ਕਰਕੇ ਸਾਰਾ ਕੁਝ ਹੋ ਰਿਹਾ ਹੈ। ਅਰੇ ਲੋਕਤੰਤਰ ਦੇ ਅੰਦਰ ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਲੋਕਤੰਤਰ ਦੇ ਅੰਦਰ ਜਿਹੜਾ ਲੋਕਤੰਤਰ, ਜਿਹੜਾ ਸੰਵਿਧਾਨ ਕਿਸੇ ਨੂੰ ਅੰਦੋਲਨ ਕਰਨ ਦੀ ਆਗਿਆ ਦਿੰਦਾ ਹੈ, ਧਰਨਾ ਲਾਉਣ ਦੀ ਆਗਿਆ ਦਿੰਦਾ ਹੈ, ਉਹੀ ਆਗਿਆ ਭਾਰਤੀ ਜਨਤਾ ਪਾਰਟੀ ਨੂੰ ਵੀ ਮਿਲਦੀ ਹੈ ਕਿ ਉਹ ਧਰਨਾ ਵੀ ਲਗਾ ਸਕਦੀ ਹੈ, ਜਲੂਸ ਵੀ ਕੱਢ ਸਕਦੀ ਹੈ, ਰੈਲੀ ਵੀ ਕਰ ਸਕਦੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਜਨਤਾ ਤੱਕ ਨਾ ਜਾਏ, ਕਿਉਂਕਿ ਖੇਲ ਖੇਲਿਆ ਹੋਇਆ ਹੈ। ਜੇ ਸਾਡੀ ਗੱਲ ਜਨਤਾ ਤੱਕ ਚਲੀ ਗਈ, ਕਿਸਾਨ ਤੱਕ ਠੀਕ ਤਰੀਕੇ ਨਾਲ ਚਲੇਗੀ, ਤੇ ਇਹਨਾਂ ਦਾ ਖੇਲ ਸਮਾਪਤ ਹੋ ਜਾਣਾ। ਰੋਕੋ ਬੀਜੇਪੀ ਨੂੰ, ਰੋਕੋ। ਬੀਜੇਪੀ ਨੇ ਰੈਲੀ ਨਹੀਂ ਕਰਨੀ, ਬੀਜੇਪੀ ਨੇ ਜਲੂਸ ਨਹੀਂ ਕਰਨਾ ਜੀ, ਉਹ ਕਿਸਾਨ ਆ ਜਾਣਗੇ, ਉਹ ਆ ਜਾਣਗੇ। ਕਿਸਾਨ ਕਦੀ ਨਹੀਂ ਆਏਗਾ। ਜਿਹਦੇ ਮੇਰੇ ਤੇ ਵੀ ਜਿਹੜਾ ਹਮਲਾ ਹੋਇਆ ਸੀ, ਉਹ ਕਿਸਾਨਾਂ ਦੁਆਰਾ ਨਹੀਂ ਸੀ ਹੋਇਆ, ਉਹ ਵੀ ਕਾਂਗਰਸ ਦੇ ਗੁੰਡਿਆਂ ਦੁਆਰਾ ਹੋਇਆ ਸੀ।
ਬੀਜੇਪੀ ਦੀ ਆਵਾਜ਼ ਨੂੰ ਰੋਕਿਆ ਨਹੀਂ ਜਾ ਸਕਦਾ। ਬੀਜੇਪੀ ਦੇ ਵਧਦੇ ਕਦਮਾਂ ਨੂੰ ਵੀ ਨਹੀਂ ਰੋਕਿਆ ਜਾ ਸਕਦਾ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅਮਨ ਔਰ ਸ਼ਾਂਤੀ ਦੀ ਗਰੰਟੀ ਹੈ। ਭਾਰਤੀ ਜਨਤਾ ਪਾਰਟੀ ਨੂੰ ਨਹੀਂ ਰੋਕਿਆ ਜਾ ਸਕਦਾ। ਸਾਡੇ ਵਿੱਚ ਸੱਚ ਹੈ, ਸਾਡੇ ਵਿੱਚ ਝੂਠ ਨਹੀਂ ਹੈ। ਇਹ ਬਿੱਟੂ ਦੇ ਬਿਆਨ ਦੀ ਚਰਚਾ ਹੋ ਰਹੀ। ਐਮਪੀ ਹੋਏ ਬੰਦਾ, ਮੇਰੇ ਤੇ ਹਮਲਾ ਹੋਇਆ, ਕਹਿੰਦਾ ਮੈਂ ਕਰਵਾਇਆ। ਫਿਰ ਮੈਂ ਉਹਨੂੰ ਕਿਹਾ, ਮੈਂ ਤੇਰੇ ਸ਼ਹਿਰ ਆਇਆ, ਤੈਨੂੰ ਯਾਰ ਇੰਨੀ ਤਕਲੀਫ ਕਰਨ ਦੀ ਜ਼ਰੂਰਤ ਕੀ ਹੈ? ਲੁਧਿਆਣਾ ਸ਼ਹਿਰ ਤੇਰਾ, ਗਲੀ ਤੇਰੀ, ਆਇਆ, ਆ ਜਾ ਸਾਹਮਣੇ, ਹਿੰਮਤ ਹੈ, ਇੰਨੀ ਮਿਹਨਤ ਨਾ ਕਰ, ਆ। ਔਰ ਦੂਸਰਾ ਸ਼ਰਮਨਾਕ ਬਿਆਨ, ਲਾਸ਼ਾਂ ਦੇ ਢੇਰ ਲਗਾ ਦੇਂਗੇ। ਮੈਂ ਕਾਂਗਰਸ ਨੂੰ ਪੁੱਛਣਾ ਚਾਹਨਾ, ਕਿਆ 84 ਦੇ ਦੰਗੇ ਕਰਵਾ ਕੇ ਨਿਰਦੋਸ਼ ਪੰਜਾਬੀਆਂ ਦੇ ਗਲਿਆਂ 'ਚ ਟਾਇਰ ਪਾ ਕੇ ਉਹਨਾਂ ਨੂੰ ਦਾ ਖੂਨ ਬਹਾ ਕੇ ਪਿਆਸ ਅਜੇ ਕਾਂਗਰਸ ਦੀ ਬੁਝੀ ਨਹੀਂ ਹੈ ਜੋ ਬਿੱਟੂ ਦੁਬਾਰਾ ਲਾਸ਼ਾਂ ਦੇ ਢੇਰ ਵਿਛਾ ਕੇ ਉਸ ਪਿਆਸ ਨੂੰ ਬੁਝਾਉਣਾ ਚਾਹੁੰਦਾ ਹੈ? ਕਾਂਗਰਸ ਸਟੈਂਡ ਆਪਣਾ ਸਪਸ਼ਟ ਕਰੇ। ਮੁੱਖ ਮੰਤਰੀ ਜੀ, ਇੱਧਰ ਉੱਧਰ ਦੀ ਗੱਲ ਨਾ ਕਰੋ, ਉਹਨਾਂ ਦਾ ਅਧਿਅਕਸ਼ ਜਾਖੜ ਜੀ, ਇੱਧਰ ਉੱਧਰ ਦੀ ਗੱਲ ਨਾ ਕਰੋ। ਦੱਸੋ ਕਿੰਨੀਆਂ ਲਾਸ਼ਾਂ, ਬਿੱਟੂ ਕਿੰਨੀ ਲਾਸ਼ ਬਚਾਉਣਾ ਚਾਹੁੰਦਾ? ਪੰਜਾਬ ਦੇ ਅਮਨ ਔਰ ਸ਼ਾਂਤੀ ਦੇ ਲਈ ਭਾਰਤੀ ਜਨਤਾ ਪਾਰਟੀ ਕਿਸੇ ਵੀ ਹੱਦ ਤੱਕ ਜਾ ਸਕਦੀ। ਅੱਜ ਮੈਂ ਡੀਜੀਪੀ ਦਾ ਲੇਖ ਪੜ੍ਹ ਰਿਹਾ ਸੀ, ਇੰਟਰਵਿਊ ਦਿੱਤਾ ਪੰਜਾਬੀ ਚ, ਪੰਜਾਬ ਕੇਸਰੀ ਚ। ਉਹ ਟਾਈਮਿੰਗ ਦੇਖੋ, ਸਾਡੀ ਰੈਲੀ ਹੋ ਰਹੀ ਹੈ। ਇੰਟਰਵਿਊ 'ਚ ਕੀ ਕਿਹਾ? ਪੰਜਾਬ 'ਚ ਜੀ ਕਾਨੂੰਨ ਵਿਵਸਥਾ ਬੜੀ ਚੰਗੀ ਹੈ, ਕੋਈ ਪ੍ਰੋਬਲਮ ਨਹੀਂ। ਤੇ ਰੈਲੀ ਦੇ ਪਿੱਛੇ ਉਹ ਚਾਰ ਪੰਜ ਜਣੇ ਜਿਹੜੇ ਆ ਗਏ, ਇਹ ਪ੍ਰਤੱਖ ਪ੍ਰਮਾਣ ਹੈ ਕਿ ਕਾਨੂੰਨ ਵਿਵਸਥਾ ਕਿਸ ਤਰੀਕੇ ਦੀ ਹੈ। ਮੈਂ ਕਿਸਾਨ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਤੁਹਾਡੇ ਮਾਧਿਅਮ ਨਾਲ ਅੰਦੋਲਨਕਾਰੀ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ, ਇਹ ਪੰਜਾਬ ਦੇ ਅਮਨ ਤੇ ਸ਼ਾਂਤੀ ਲਈ ਤੁਸੀਂ ਆਪਣਾ ਅੰਦੋਲਨ ਕਰ ਰਹੇ ਹੋ, ਅੱਛੀ ਗੱਲ ਹੈ। ਕੇਂਦਰ ਸਰਕਾਰ ਤੁਹਾਡੇ ਨਾਲ ਬਾਤਚੀਤ ਕਰ ਰਹੀ ਹੈ, ਇਹ ਵੀ ਸੁਖਦ ਹੈ। ਹੱਲ ਨਿਕਲੇ, ਇਹ ਵੀ ਸੁਖਦ ਹੈ। ਔਰ ਤੁਹਾਡੀ ਆੜ 'ਚ ਇਹ ਕਾਂਗਰਸ ਪੰਜਾਬ ਦਾ ਅਮਨ ਸ਼ਾਂਤੀ ਨਾ ਭੰਗ ਕਰ ਪਾਏ, ਇਹਦਾ ਜ਼ਰੂਰ ਧਿਆਨ ਰੱਖੋ। ਮੈਂ ਤਾਂ ਅਕਾਲੀ ਦਲ ਤੇ ਵੀ ਕਈ ਵਾਰੀ ਲੱਗਦਾ, ਉਹਨਾਂ ਦੇ ਅਧਿਅਕਸ਼ ਤੇ ਵੀ ਲੱਗਦਾ, ਤੀਕਸ਼ਣ ਜੀ ਦੇ ਘਰ ਹਮਲਾ ਹੋ ਗਿਆ, ਗੋਹਾ ਸੁੱਟਾ ਹੈ, ਕਹਿੰਦੇ ਤਾਂ ਕੀ ਹੋ ਗਿਆ?
ਤੇ ਜਿਹੜੇ ਆਪੇ ਕਾਲੀਆਂ ਝੰਡੀਆਂ 2 ਕੁ ਦਿਨ ਤੋਂ ਹੋ ਗਈਆਂ ਨਾ, ਫਿਰ ਉਹਨੂੰ ਵੀ ਲੱਗਾ ਕਾਨੂੰਨ ਵਿਵਸਥਾ ਖਰਾਬ ਹੈ। ਕਾਨੂੰਨ ਵਿਵਸਥਾ ਚਰਮਰਾਈ ਹੋਈ ਹੈ। ਤੁਸੀਂ ਅੰਦੋਲਨ ਕਰੋ ਮਿੱਤਰੋ, ਜੋ ਜਲਸੇ ਕਰੋ, ਜਲੂਸ ਕਰੋ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਗੇਟ ਦੇ ਉੱਤੇ ਧਰਨਾ ਲਗਾਉਣ ਦਾ ਅਧਿਕਾਰ ਕਿਹਨੇ ਦਿੱਤਾ ਹੈ? ਇਹ ਕਾਨੂੰਨ ਵਿਵਸਥਾ ਦੀ ਨਿਸ਼ਾਨੀ ਹੈ। ਸੁਪਰੀਮ ਕੋਰਟ ਕਹਿੰਦਾ 500 ਮੀਟਰ ਦੀ ਦੂਰੀ ਤੇ ਧਰਨਾ ਲੱਗਣਾ ਚਾਹੀਦਾ। ਅਗਰ ਧਰਨੇ ਲਗਾਉਣ ਦਾ ਅਧਿਕਾਰ ਹੈ ਤੇ ਉਸ ਪਰਿਵਾਰ 'ਚ ਰਹਿਣ ਵਾਲੇ ਜੀਆਂ ਨੂੰ ਜੀਣ ਦਾ ਵੀ ਅਧਿਕਾਰ ਹੈ, ਜਾਂ ਨਹੀਂ ਹੈ? ਸਭ ਨੂੰ ਅਧਿਕਾਰ ਹੈ। ਇਸ ਕਰਕੇ ਮੈਂ ਇਹ ਜਨ ਜਾਗਰਣ ਕਰਨ ਲਈ ਭਾਰਤੀ ਜਨਤਾ ਪਾਰਟੀ ਦਾ ਕੋਰ ਗਰੁੱਪ ਨਿਕਲਿਆ। ਔਰ ਇਹ ਗੱਲ ਸਮਝ ਲੈਣਾ, ਸਭ ਨੂੰ ਪੰਜਾਬ ਦੀ ਜਨਤਾ ਨੇ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ, ਪਰਿਵਾਰ ਨੂੰ ਵੀ ਦੇਖ ਲਿਆ। ਮੈਂ ਤੁਹਾਡੇ ਕੋਲ ਦੋ ਤਿੰਨ ਗੱਲਾਂ ਪੁੱਛਦਾ। ਅਗਰ ਨਸ਼ਾ ਮੁਕਤ ਪੰਜਾਬ ਦੇਣ ਦੀ ਗੱਲ ਕਾਂਗਰਸ ਕਰੇਗੀ ਤੇ ਲੋਕੀ ਵਿਸ਼ਵਾਸ ਕਰਨਗੇ ਕਿਆ? ਅਕਾਲੀ ਦਲ ਕਹੇਗਾ ਤੇ ਵਿਸ਼ਵਾਸ ਕਰਨਗੇ? ਆਪ ਕਹੇਗੀ ਤੇ ਵਿਸ਼ਵਾਸ ਕਰਨਗੇ? ਤੇ ਭਾਰਤੀ ਜਨਤਾ ਪਾਰਟੀ ਅਗਰ ਕਹਿੰਦੀ ਹੈ ਕਿ 22 ਚ ਸਾਡੀ ਸਰਕਾਰ ਬਣਾਓ, ਨਸ਼ਾ ਮੁਕਤ ਪੰਜਾਬ ਦਿਆਂਗੇ, ਤੇ ਕਿਆ ਵਿਸ਼ਵਾਸ ਹੋਏਗਾ ਜਾਂ ਨਹੀਂ? ਅਸੀਂ ਪੰਜਾਬ ਦੀ ਸੱਤਾ ਆਪਣੇ ਭੋਗ ਲਈ ਨਹੀਂ। 22 ਦੇ ਅੰਦਰ ਮਿੱਤਰੋ, ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ, ਭੈ ਮੁਕਤ ਪੰਜਾਬ, ਭ੍ਰਸ਼ਟਾਚਾਰ ਮੁਕਤ ਪੰਜਾਬ, ਕਾਨੂੰਨ ਵਿਵਸਥਾ ਵਾਲਾ ਪੰਜਾਬ, ਸੋਹਣਾ ਪੰਜਾਬ, ਪੰਜਾਬੀ ਏਕਤਾ ਵਾਲਾ ਪੰਜਾਬ, ਪੰਜਾਬੀਆਂ ਦਾ ਪੰਜਾਬ ਬਣਾ ਕੇ ਦਿਆਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਅਗਲੇ ਕਾਫਲਾ 17 ਤਰੀਕ ਨੂੰ ਮੁਕੇਰੀਆਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਅਗਲੀ ਰੈਲੀ ਕਰਨ ਜਾ ਰਹੀ ਹੈ। ਮੁਕੇਰੀਆਂ ਜ਼ਿਲ੍ਹੇ ਦੀ ਇੱਕ ਇੱਕ ਜ਼ਿਲ੍ਹੇ ਦੇ ਅੰਦਰ ਇੱਕ ਇੱਕ ਰੈਲੀ। 17 ਦੀ ਘੋਸ਼ਣਾ ਮੈਂ ਕਰਤੀ, ਮੁਕੇਰੀਆਂ ਵਾਲਿਆਂ ਨਾਲ ਮੇਰੀ ਗੱਲ ਹੋ ਗਈ। 17 ਨੂੰ ਭਾਰਤੀ ਜਨਤਾ ਪਾਰਟੀ ਮੁਕੇਰੀਆਂ 'ਚ ਰੈਲੀ ਕਰੇ।
ਇਸ ਖਾਸ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਦੇਸ਼ ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਲਈ ਦੇਖਦੇ ਰਹੋ ABP Sanjha.